ਮੇਰਾ ਨਾਮ ਸੰਤ ਸਿੰਘ ਆ ਜੀ ਇਹ ਕਿੱਟਨਾ ਹੋ ਰਿਹਾ ਇਹ ਰਾਤ ਨੂੰ ਹੋਇਆ ਜੀ ਕੰਮ ਮੇਰੇ 12 1 ਵਜੇ ਤੋਂ ਜੇਲੈਂਟ ਹੋ ਗਿਆ ਜੀ ਸਾਂ ਤੋਂ ਸਵੇਰੇ ਪਤਾ ਲੱਗਿਆ ਕੌਣ ਸੀ ਮੇਰਾ ਮੁੰਡਾ ਸੀ ਕੀ ਨਾਮ ਸੀ ਅਰਸ਼ਦੀਪ ਸਿੰਘ ਜੀ ਉਹ ਵਰਤਨ ਸਾਹਿਬ ਜੀ ਕਿੱਥੋਂ ਜਾ ਰਹੇ ਸੀ ਉਹ ਇਹ ਕੋਈ ਪਤਾ ਨਹੀਂ ਕਿੱਥੋਂ ਗਏ ਨੇ ਕਿੱਥੋਂ ਨਹੀਂ ਗਏ ਘਰੋਂ ਕਿੰਨੇ ਕ ਵਜੇ ਗਏ ਸੀ ਇਹ ਵੀ ਨਹੀਂ ਦੱਸਿਆ ਕੀ ਕੰਮ ਕਰਦਾ ਮੈਨਾਂ ਦੇ ਹੱਟ ਜਪਾਈ ਕਰਦਾ ਮੇਰਾ ਪਿੰਡ ਘੁੰਮਣਾ ਹੈ ਮੇਰਾ ਨਾਮ ਰਣਵੀਰ ਸਿੰਘ ਹੈ ਜਿਹਨਾਂ ਦਾ ਐਕਸੀਡੈਂਟ ਹੋਇਆ ਮੇਰਾ ਸਾਲਾ ਦੀ ਗਈ ਤੇ ਉਹਨਾਂ ਦੀ ਭੈਣ ਮੇਰੇ ਘਰੇ ਵੇਈ ਵੀ ਹੈ ਜੀ ਕੀ ਨਾਮ ਉਹਦਾ ਨਾਮ ਅਰਸ਼ਦੀਪ ਸਿੰਘ ਤੀ ਹੈ ਜੀ ਉਮਰ ਕਿੰਨੀ ਹੈ ਉਮਰ ਵੀ 22 ਸਾਲ ਦੇ ਲਗਭਗ ਉਮਰ ਹੈ ਅਨਮੈਰਿਡ ਨੇ ਨਹੀਂ ਮੈਰਿਡ ਨੇ ਤੇ ਸਾਲਕ ਬਿਆਨ ਹੋ ਗਿਆ ਜੀ ਕੀ ਘਟਨਾ ਕੋਈ ਸੀ ਇਹ ਰਾਤੀ ਮਤਲਬ ਕਿ ਨਿਕਲੇ ਤੀਗੇ ਤੇ ਘਰੋਂ ਬਰਾਤੀ ਇਹਨਾਂ ਦੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਕਿੱਥੇ ਹੋਇਆ ਐਕਸੀਡੈਂਟ ਐਕਸੀਡੈਂਟ ਆਪਣੀ ਗੱਡੀ ਵਾਲੀ ਨਾਲ ਡੱਪ ਕੇ ਹੋਇਆ ਜੀ ਹੁੰਡਾਈ ਏਜੰਸੀ ਦੇ ਨਾਲ ਹੀ ਥੋੜਾ ਇੱਧਰ ਪਿੱਛੇ ਆ ਕੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਸਵੇਰ ਫੋਨ ਗਿਆ ਜੀ ਕੀ ਕਹਿੰਦੇ ਤੇ ਉਹ ਕਹਿੰਦੇ ਵੀ ਰਾਤ ਦਾ ਮਿਲ ਨਹੀਂ ਰਹਿਗਾ ਵੀ ਅਰਸ਼ ਮਿਲ ਨਹੀਂ ਰਹਿਗਾ ਜੀ ਉਹਨੂੰ ਰਾਤ ਦੇ ਲੱਭਦੇ ਫਿਰਦੇ ਆ ਤੇ ਚਲੋ ਸਵੇਰ ਫੋਨ ਗਿਆ ਤੇ ਮੈਂ ਫੋਨ ਸੁਣ ਕੇ ਚਲੋ ਮੈਂ ਵੀ ਆਇਆ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਆ ਮੈਂ ਆਇਆ ਫਿਰ ਮੈਨੂੰ ਰਾਤੀ ਫੋਨ ਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਤੇ ਮੈਨੂੰ ਰਾਤ ਚ ਮਿਲੇ ਚਲੋ ਮੈਂ ਉੱਥੇ ਖੜ ਗਿਆ ਤੇ ਉਦੋਂ ਇਹ ਪੂਰੇ ਹੋ ਚੁੱਕੇ ਸੀ ਕਿਹਦੇ ਫਿਰ ਬਸ ਇਹ ਮੋਟਰ ਤੇ ਮੋਰ ਸਾਲ ਤੇ ਦੋ ਜਣੇ ਦੀਗੇ ਦੋ ਜਣੇ ਨਾ ਦੋ ਤਾਂ ਸੀਗੇ ਕੌਣ ਹਾਂਜੀ ਉਹ ਮੁੰਡਾ ਇਹਦਾ ਸ਼ਾਇਦ ਦੋਸਤ ਹੀ ਹੋਣਾ ਜੀ ਇਹ ਨਾ ਉਹਨੂੰ ਰਵੀ ਕਹਿੰਦੇ ਨੇ ਖੁਸ਼ੀ ਦੋਨਾਂ ਦੀ ਮੌਕੇ ਤੇ ਇੱਥੋਂ ਕੀ ਇਹ ਨਹੀਂ ਆਪਾਂ ਨੂੰ ਪਤਾ ਦੇਖੋ ਚਾਂਸ ਰਾਤ ਦਾ ਰਾਤ ਦਾ ਜਦੋਂ ਕਿਸੇ ਨੂੰ ਮਿਲੀ ਨਹੀਂ ਕਿ ਰਾਤ ਦੇ ਕਿਉਂਕਿ ਖੱਡੇ ਚ ਗਿਰੇ ਪਏ ଥିਗੇ ਜੇ ਬੱਚੇ ਵੀ ਹੋਣਗੇ ਰਾਤੀ ਕੀ ਪਤਾ ਹੁਣ ਤੜਫ ਕੇ ਮਰਨਿਆ ਜਾਂ ਕਿਵੇਂ ਜਦੋਂ ਕਿਸੇ ਨੇ ਦੇਖੀ ਨਹੀਂਗੇ ਇਹ ਵੀ ਕਿਸੇ ਦਾ ਵੀ ਕੋਈ ਵੱਡੀ ਪੇਟ ਮਾਰ ਦੇਖੋ ਹਾਲ ਤਾਂ ਫਿਲਹਾਲ ਆਪਾਂ ਕੁਝ ਨਹੀਂ ਕਹਿ ਸਕਦੇ ਆਪਾਂ ਕਿਸੇ ਨੂੰ ਕਹੀ ਆਪਾਂ ਜਦੋਂ ਆਪਾਂ ਨੂੰ ਅਸਲੀ ਇਦਾਂ ਪਤਾ ਹੀ ਨਹੀਂਗਾ ਜਾਸਲ ਚ ਹੋਇਆਗੀ ਮੇਰਾ ਨਾਮ ਜੋਰਾਵਰ ਸਿੰਘਾ ਜੀ ਪਿੰਡ ਮੇਰਾ ਖਾਨਪਰਾਈ ਜ਼ਿਲ੍ਹਾ ਮੇਰਾ ਫਤੇਗੜ ਸਾਹਿਬ ਹੈ ਜੀ ਤੇ ਇਹ ਮੇਰੇ ਚਾਚਾ ਜੀ ਦਾ ਬੇਟਾ ਸੀ ਜੀ ਕੀ ਨਾਮ ਹੈ ਜੀ ਉਹਦਾ ਹਰਸ਼ਦੀਪੀ ਕੀ ਕੱਟਣਾ ਸੀ ਕੱਟਣਾ ਜੀ ਸੰਤਾ ਸਵੇਰੇ ਫੋਨ ਆਇਆ ਸੀਗਾ ਜੀ ਤੇ ਇਦਾਂ ਡੈਥ ਹੋ ਗਈ ਸੰਤਾ ਇਹ ਵੀ ਨਹੀਂ ਤਾਂ ਪਤਾ ਵੀ ਐਕਸੀਡੈਂਟ ਹੋ ਗਿਆ ਜੀ ਸੰਤਾ ਉਰੇ ਆ ਕੇ ਪਤਾ ਲੱਗਿਆ ਵੀ ਆ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ ਕੀ ਜਦ ਤੁਸੀਂ ਮੌਕੇ ਤੇ ਗਏ ਹੋ ਕੀ ਦੇਖਿਆ ਉੱਥੇ ਮੌਕੇ ਤੇ ਮੈਂ ਤਾਂ ਜੀ ਹੁਣੇ ਪਹੁੰਚਿਆ ਸਿੱਧਾ ਹਸਪੀਟਲ ਜੀ ਆਇਆ ਕੀ ਘਟਨਾ ਤੁਸੀਂ ਸੁਣਿਆ ਸੁਣਿਆ ਵੀ ਕਹਿੰਦੇ ਵੀ ਐਕਸੀਡੈਂਟ ਹੀ ਹੋਇਆ ਵੀ ਇਹ ਮੈਂ ਤਾਂ ਵੀ ਨਹੀਂ ਪਤਾ ਵੀ ਕਾਦ ਲੈ ਜਾਂਦੇ ਚੱਕੇ ਕਾ ਨਹੀਂ ਅਸਤਾ ਸਿੱਧਾ ਉਰੀ ਪਹੁੰਚੇ ਮੈਂ ਲਾਈਟ ਅੱਖਾਂ 'ਚ ਪੈਣ ਦਾ ਖਲਸਾ ਜਿਤਾਇਆ ਹੋ ਸਕਦਾ ਜੀ ਇਹ ਦਰਖਤ ਦੇ ਵਿੱਚ ਲੱਗੇ ਹੋਏ ਸੀ ਹਾਂ ਜੀ ਕਹਿੰਦੇ ਦਰਖਤ 'ਚ ਲੱਗੇ ਹੋਏ ਸੀ ਮੋਟਰਸਾਈਕਲ ਤੇ ਸੀ ਹਾਂ ਜੀ ਹਾਂ ਜੀ ਕਿੱਥੋਂ ਕਿੱਥੇ ਜਾ ਰਹੇ ਸੀ ਇਹ ਸਮਰਾਲੇ ਤੋਂ ਹੀ ਆਪਣੇ ਪਿੰਡ ਜਾ ਰਹੇ ਸੀ ਰਾਤ ਨੂੰ ਹਾਂ ਜੀ ਹਾਂ ਜੀ ਕੀ ਨਾਮ ਤੁਹਾਡਾ ਜੀ ਕਿਹੜਾ ਪਿੰਡ ਸੋਚਾ ਸਿੰਘ ਦਾ ਨਾਮ ਹੈ ਜੀ ਨਿਮਬਾਬਾਜ਼ ਖੁਰਦ ਮੇਰਾ ਪਿੰਡ ਹੈ ਜੀ ਐਕਸੀਡੈਂਟ ਕਿਵੇਂ ਹੋਪੀ ਪਾਉਣ ਕੀ ਤੋਂ ਇਹ ਮੇਰੇ ਭਤੀਜੇ ਦੇ ਮੈਂ ਤਾਂ ਆ ਰਿਹਾ ਉਹਦਾ ਜੀ ਗੁਰਵਿੰਦਰ ਗੁਰਵਿੰਦਰ ਸਿੰਘ ਆਉਂਦਾ ਨਾਮ ਉਹਦਾ ਜੀ ਰਵੀ ਗੁਰੁੰਦਰਾ ਜੀ ਰਵੀ ਇਹ ਨਾਮ ਹੈ ਇਹ ਰਾਤ ਤੇ ਕੱਲ ਕਿਤੇ ਪਿੰਡੋਂ ਗਏ ਨੇ ਜੀ ਤੇ ਇਹ ਸੰਦਾਲੇ ਤੋਂ ਗੱਡੀ ਪਰਤ ਮਲਵਾ ਰਹੇ ਸੀ ਜੀ ਪਿੰਡ ਨੂੰ ਆ ਰਹੇ ਸੀ ਤੇ ਰਸਤੇ 'ਚ ਇਹਨਾਂ ਵੀ ਕਿ ਵੀ ਸਾਨੂੰ ਪਤਾ ਲੱਗਿਆ ਵੀ ਰਾਤ ਦੇ ਨੇਰ ਘਟਨਾ ਐਕਸੀਡੈਂਟ ਹੋ ਗਿਆ ਇਹਨਾਂ ਦਾ ਸਾਨੂੰ ਸਵੇਰੇ 8:30 ਵਜੇ ਪਤਾ ਲੱਗਿਆ ਕਿ ਤੁਹਾਡੇ ਤੇ ਜਿਹੜੀ ਵੀ ਕਰਨੀ ਐਕਸੀਡੈਂਟ ਹੋ ਗਿਆ ਵੀ ਉਹਦਾ ਉਹ ਜਗ ਦੇਖੋ ਜਦੋਂ ਅਗੇ ਦੇਖਿਆ ਸੀ ਤਾਂ ਇਹਨਾਂ ਦਾ ਐਕਸੀਡੈਂਟ ਵੇਖਿਆ ਇਹਨਾਂ ਦੀ ਡਾਸ਼ਾ ਉੱਪਰ ਪਈ ਆ ਸੋੜ ਆਸ਼ਾ ਪਈ ਹੋ ਜਣੇ ਸੀ ਤੇ ਜਗ ਦੇ ਦਾ ਤੁਸੀਂ ਵਿੱਚ ਵਿੱਚ ਇਹ ਬੰਦਾ ਕੀ ਆ ਤੀਜਾ ਕੋਈ ਦੱਸਦੇ ਨੇ ਸਾਨੂੰ ਕੋਈ ਪਤਾ ਕੋ ਨਹੀਂ ਮੌਕੇ ਤੇ ਡੈਥ ਹੋ ਗਈ ਨਾ ਮੌਕੇ ਤੇ ਮਾਸ਼ਾਲਾ ਮਲਕੀ ਚਾਰਾਲਾ ਮੈਂ ਹਾਂਜੀ ਕੀ ਘਟਣਾ ਵਾਪਰੀ ਸੀ ਜੀ ਰਾਤ ਮੈਂ ਤਾਂ ਜਦ ਆਇਆ ਕਰ ਵੀ ਉਹਨਾਂ ਦਾ ਖੰਛ ਲਾਈਟ ਪਈ ਆ ਜਦ ਰਾਸ ਤੇ ਲੱਗਿਆ ਮੋਟਰਸਾਈਕਲ ਉਹਨਾਂ ਦਾ ਕੌਣ ਸੀਗੇ ਨੌਜਵਾਨ ਆ ਨਹੀਂ ਫਿਰ ਮੈਨੂੰ ਪੁੱਤ ਸਾਡੇ ਇਹਨਾਂ ਦੇ ਪਰਿਵਾਰ ਆਇਆ ਮੇਰੀ ਗੱਡੀ ਲੈ ਕੇ ਜਾ ਕੇ ਦੇਖਿਆ ਇਹ ਦਰਖਤ ਦੇ ਨਾਲ ਬਾਲ ਫਸੇ ਸੀ ਉੱਪਰ ਦੇ ਪਾਸੇ ਲਾਈਟ ਲੂਟ ਅੱਖਾਂ ਜਪੈਣ ਕਰਕੇ ਨਹੀਂ ਨਹੀਂ ਲਾਈਟ ਨਹੀਂ ਉਹੀ ਇਹ ਮੁੰਡੇ ਰਾਤ ਨੂੰ 2:30 ਵਜੇ ਹੋਇਆ ਹੈ 2:30 ਵਜੇ ਦੇ ਆ 2:30 ਵਜੇ ਦੇ ਇਹ ਦਰਖਤ 'ਚ ਬੱਜਿਆ ਆ ਜਰਾ ਜਰਾ 3:00 ਵਜੇ ਬੱਜਿਆ ਆ ਜੋ ਜੋ ਰਾਤ ਨੂੰ ਹੋਵੇ

ਇੱਕ ਹੈਗਾ 24 ਸਾਲ ਦਾ ਇੱਕ ਹੈਗਾ 20 ਸਾਲ ਕਿੱਥੇ ਕਿੱਥੇ ਲੇਟ ਹੋ ਕੇ ਆ ਰਿਹਾ ਉਹ ਲੱਗਿਆ ਤਾਂ 35ਰ ਮਛਵੜਾ ਉਹ ਰੋਡ ਹੈਗਾ ਉੱਥੇ ਕਿਤੇ ਐਕਸੀਡੈਂਟ ਹੋਇਆ ਇੱਕ ਕੰਪਲੈਕਸ ਐਕਸੀਡੈਂਟਲ ਆ ਕੇ ਸਾਇਆ ਉਹ ਇੰਨੇ ਬਗੇ ਨਹੀਂ ਵਾਕਿਆ ਤੇ ਕੋਈ ਦੀ ਕੋਈ ਚੇਚਾ ਕਰਦੇ ਕਿ ਮੈਂ ਇਹਨਾਂ ਨੂੰ ਵਾਕਿਆ ਰਾਹ ਹੈਗਾ ਜੀ ਇੱਕ ਦੋ ਰਵੇਗਾ ਯਾਨੀ ਪਤਾ ਰਾਹ ਹੀ ਲਿਕੇ ਨੇ ਸਵੇਰੇ ਦੱਸਿਆ ਪੁਲਿਸ ਨੂੰ ਨਹੀਂ ਸਾਨੂੰ 7 ਵਜੇ ਦੇ ਕਰੀਬ ਪਤਾ ਲੱਗਿਆ ਜਦੋਂ ਉਹ ਤੇ ਐਕਸੀਡੈਂਟ ਲਾ ਮੌਤਾ ਹੋ ਗਿਆ ਬੰਨਿਆਂ ਨੇ ਹੰਡੇ ਜਿਹੜੀ ਏਜੰਸੀ ਉਹ ਬਿਲਕੁਲ ਥੋੜੇ ਨਾਲ ਹੀ ਐ ਤੇ ਜਾ ਕੇ ਦੇਖਿਆ ਤਾਂ ਇਹ ਦੋ ਬੰਦੇ ਸੀ ਮੋਟਰਸਾਈਕਲ ਤੇ ਇੱਕ ਮੁੰਡਾ ਦਾ ਹੈਗਾ ਸੀ ਹਰਸ਼ਦੀਪ ਸਿੰਘ ਸੈਂਸੋ ਵਾਲਾ ਕਲਾ ਦਾ ਦੂਸਰਾ ਹੈਗਾ ਸੀ ਨਾ ਗੁਰਵਿੰਦਰ ਸਿੰਘ ਰੀਮਾਵਾਦ ਕੁਰਪਾ ਇਹ ਮੋਟਰਸਾਈਕਲ ਦੇ ਵੀ ਇਹਨਾਂ ਜਿਹੜਾ ਦਰਖਤ ਤੇ ਵੱਜਣ ਕਰਕੇ ਮੋਹਰੇ ਦੀ ਗੱਡੀ ਦੇ ਲੱਟਾ ਪੈਣ ਕਰਕੇ ਦਰਖਤਾਂ ਤੇ ਵੱਜਣ ਕਰਕੇ ਇਹਨਾਂ ਮੌਤਾ ਹੋ ਗਏ ਇਹ ਦੋਵੇਂ ਸਵਾਰ ਸੀ ਹਾਂ ਦੋ ਇਹ ਇਤੋਂ ਬੜੀ ਬਲੋਹਣਾ ਨੂੰ ਪਿੰਡੋਂ ਜਾਂਦੇ ਉਹਨਾਂ ਦੀ ਮੱਛ ਬੜੇ ਵੱਲ ਵਿੱਚ ਕੁਝ ਪਤਾ ਲੱਗਿਆ ਕਿ ਤੀਸਰਾ ਬੰਦਾ ਕਿ ਉਹਦੇ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ ਮੈਂ ਮਿਲੇ ਉਹ ਮਦਦਨੇ ਬਾਕੀ ਪੜਤਾਲ ਚੱਲ ਰਹੀ ਹੈ ਜਦੋਂ ਗੱਲ ਸਾਹਮਣੇ ਆਈ ਆਟੋਮੋਬਾਈਲ ਚਲ ਜਾਊਗਾ ਹਾਲ ਦੀ ਗੱਡੀ ਦਾ ਲੋਇੰ ਹੈ ਇਹ ਜਿਹੜੇ ਕਾਰਨ ਲੈਡ ਕਿੱਥੇ ਪੈਣ ਹਾਂਜੀ ਗੱਡੀ ਦਾ ਲੈਡ ਅੱਖਾਂ ਪੈਣ ਕਾਰਨ ਤੇ ਉਹ ਵੱਡੀਆਂ ਮਦਦ ਲੈਡ ਪੈਣ ਕਰਨਾ ਇਹ ਕੱਚੀ ਜਾ ਕੇ ਟ੍ਰਾਫਿਕ ਜਿਹੜਾ ਮੋਟਰਸਾਈਕਲ ਪੱਜਾ ਉਹਨਾਂ ਕਰਕੇ ਮਤਲਬ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ